ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਜਿਸ ਤਰੀਕੇ ਦੇ ਨਾਲ Diwali ਦਾ ਤਿਉਹਾਰ ਆਇਆ ਤੇ ਲੋਕ ਜਿਹੜੇ ਵੱਖ-ਵੱਖ ਤਰ੍ਹਾਂ ਦੀ ਖਰੀਦੋ ਫਰੋਖਤ ਕਰਦੇ ਨੇ, ਲੇਕਿਨ ਮਹਿੰਗਾਈ ਦਾ ਜ਼ਮਾਨਾ ਵਾ, ਜਿਸ ਕਾਰਨ ਜੇ ਆਪਾਂ ਦੁਕਾਨਾਂ ਦੀ ਗੱਲ ਕੀਤੀ ਜਾਵੇ ਤੇ ਆਨਲਾਈਨ ਸ਼ਾਪਿੰਗ ਦੇ ਨਾਲ ਜਿੱਥੇ ਲਗਭਗ 60% ਦੁਕਾਨਾਂ ਵਾਲਿਆਂ ਨੂੰ ਜਿਹੜਾ ਉਹਦਾ ਫਰਕ ਪਿਆ, ਉਹ 40% ਬਿਜ਼ਨਸ ਰਹਿ ਗਿਆ। ਦੂਸਰੇ ਬੰਨੇ ਸੋਨੇ ਦੀ ਗੱਲ ਕਰੀਏ ਤੇ ਸੋਨਾ ਅਤੇ ਚਾਂਦੀ ਦੀ ਮਹਿੰਗਾਈ ਇੰਨੀ ਜ਼ਿਆਦਾ ਹੋ ਗਈ ਹੈ ਕਿ ਆਮ ਵਿਅਕਤੀ ਦੇ ਵੱਸ ਤੋਂ ਬਾਹਰ ਆ। ਆਪਾਂ ਸ਼ੋਰੂਮ ਦੇ ਵਿੱਚ ਖੜੇ ਆ ਕਿ ਇਸ ਸ਼ੋਰੂਮ ਦੇ ਉੱਤੇ ਲੁਥਰਾ ਜਿਊਲਰ ਸ਼ੋਰੂਮ ਦੇ ਵਿੱਚ ਆ, ਜਿੱਥੇ ਕਿ ਲੋਕ ਸੋਨੇ ਦੀ ਖਰੀਦੋ ਫਰੋਖਤ ਕਰਨ ਵਾਸਤੇ ਇੱਥੇ ਪਹੁੰਚੇ ਆ। ਆਪਾਂ ਲੋਕਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਖਰ ਜਿੰਨੀ ਮਹਿੰਗਾਈ ਹੋ ਗਈ ਆ, ਇਹਦਾ ਆਮ ਲੋਕਾਂ ਦੀ ਜੇਬ ਤੇ ਕਿੰਨਾ ਕੁ ਅਸਰ ਪਿਆ। ਕੀ ਨਾਮ ਆ ਜੀ ਤੇ ਜਿਸ ਤਰੀਕੇ ਦੇ ਨਾਲ ਇੰਨੀ ਮਹਿੰਗਾਈ ਹੋ ਗਈ ਆ ਸੋਨੇ ਦੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ। ਤੇ ਸੋਨਾ ਬਹੁਤ ਮਹਿੰਗਾ ਹੋ ਗਿਆ ਜੀ, ਹੁਣ ਆਮ ਆਦਮੀ ਦੇ ਮਤਲਬ ਕਿ ਵੱਸ ਦੀ ਗੱਲ ਨਹੀਂ ਕਿ ਕੋਈ ਚੀਜ਼ ਲੈ ਲੈਣੀ, ਤੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੋ ਗਿਆ ਹੁਣ ਮਹਿੰਗਾ। ਤੇ ਜਿੱਦਾਂ ਅਸੀਂ ਮੰਨ ਲਓ ਸੋਚ ਕੇ ਆਏ ਆ ਕੋਈ ਮਤਲਬ ਵੀ ਇੱਕ ਤੋਲਾ ਚੀਜ਼ ਲੈ ਲਈਏ, ਤੇ ਇੱਥੇ ਅਸੀਂ ਮੁੜ ਕੇ ਉਹ ਇੱਕ ਤੋਲੇ ਦੀ ਸਾਡੀ ਸਮਰੱਥਾ ਹੀ ਨਹੀਂ ਗੀ, ਅਸੀਂ ਮਤਲਬ ਵੀ ਇੰਨਾ ਨਹੀਂ ਲੈ ਸਕਦੇ। ਹੁਣ ਅੱਜ ਕੱਲ੍ਹ ਬਹੁਤ ਸੋਨਾ ਇੰਨਾ ਮਹਿੰਗਾ ਹੋ ਗਿਆ ਵੀ ਕੋਈ ਆਮ ਆਦਮੀ ਲੈ ਨਹੀਂ ਸਕਦਾ।
ਵਿਆਹਾਂ ਸ਼ਾਦੀਆਂ ਦਾ ਵੀ ਹੁਣ ਜਿਹੜਾ ਸੀਜ਼ਨ ਚੱਲਣ ਵਾਲਾ,
ਬਹੁਤ ਔਖਾ ਹੋ ਗਿਆ ਜੀ ਵਿਆਹਾਂ ਸ਼ਾਦੀਆਂ 'ਚ ਹੁਣ ਕੋਈ ਕੀ ਕਰੂਗਾ, ਇੰਨਾ ਇੰਨਾ ਮਹਿੰਗਾ ਸੋਨਾ ਕਿੱਥੋਂ ਲੈ ਕੇ ਪਾਵੇ?
ਗਰੀਬ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਗਈ।
ਗਰੀਬ ਆਦਮੀ ਗਰੀਬ ਬੰਦੇ ਦੀ ਪਹੁੰਚ ਤੋਂ ਤਾਂ ਬਾਹਰ ਆ। ਗਰੀਬ ਕੀ ਹੁਣ ਮਤਲਬ ਵੀ ਆਮ ਜਿਹੜਾ ਬੰਦਾ ਉਹਦੇ ਦੀ ਪਹੁੰਚ ਤੋਂ ਵੀ ਬਾਹਰ ਵਾ ਜੀ, ਇੰਨਾ ਮਹਿੰਗਾ ਹੋ ਗਿਆ।
ਅੱਜ ਦਾ ਕੀ ਰੇਟ ਦੱਸ ਰਹੇ?
ਅੱਜ ਦਾ ਰੇਟ ਮੇਰੇ ਖਿਆਲ 'ਚ 1,30,000 ਦੱਸ ਰਹੇ ਆ। ਹਾਂਜੀ।
ਸੋ ਦੇਖ ਸਕਦੇ ਹੋ ਕਿ ਆਮ ਲੋਕਾਂ ਦੇ ਉੱਤੇ ਸੋਨੇ ਦਾ ਜਿਹੜਾ ਵਾ ਉਹ ਬਹੁਤ ਜ਼ਿਆਦਾ ਪ੍ਰਭਾਵ ਪਿਆ ਵਾ। ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ, ਲੇਕਿਨ ਗਰੀਬ ਬੰਦੇ ਦੀ ਪਹੁੰਚ ਤੋਂ ਜਿਹੜਾ ਉਹ ਬਾਹਰ ਹੁੰਦਾ ਨਜ਼ਰ ਆ ਰਿਹਾ ਵਾ। ਆਪਾਂ ਉਹਨਾਂ ਦੇ ਓਨਰ ਨਾਲ ਵੀ ਗੱਲਬਾਤ ਕਰਾਂਗੇ ਕਿ ਹੁਣ ਤੱਕ ਸੋਨੇ ਦੀ ਖਰੀਦ ਦੇ ਵਿੱਚ ਜਿਹੜਾ ਕਿੰਨਾ ਕੁ ਫਰਕ ਪਿਆ ਵਾ। ਸਾਡੇ ਨਾਲ ਨੇ ਸੁਖਚੈਨ ਸਿੰਘ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਸੋਨੇ ਦੇ ਵਿੱਚ ਏਡੀ ਤਕੜੀ ਬੜੋਤਰੀ ਆਈ ਆ, ਅੱਜ ਤੁਸੀਂ ਸੋਨਾ ਖਰੀਦਣ ਆਏ ਹੋਵੋਗੇ, ਆਣ ਕੇ ਅੱਜ ਤੁਹਾਨੂੰ ਕੀ ਮਹਿਸੂਸ ਹੋਇਆ?
ਹਾਂਜੀ। ਮਹਿਸੂਸ ਸਰ ਦੇਖੋ ਸਰ ਹੈ ਤਾਂ ਠੀਕ ਆ, ਮਤਲਬ ਜ਼ਿਆਦਾ ਪਰ ਨਹੀਂ ਸਹੀ ਹੈ, ਮਤਲਬ ਕਿ ਰੇਟ ਨੂੰ ਚੱਲਦੇ ਹੋਏ ਰੇਟ ਨਹੀਂ ਸਹੀ ਵੈਸੇ, ਪਰ ਇਹ ਹੈ ਕਿ ਸਾਡੇ ਮਜਬੂਰੀਆਂ ਜਾਂ ਘਰ ਦੀਆਂ ਜਾਂ ਕੋਈ ਮੈਰਿਜ ਜਾਂ ਉਹਦੇ ਵਾਸਤੇ ਤੇ ਭਾਵੇਂ ਕਿੰਨਾ ਵੀ ਉਹ ਤੇ ਕਰਨਾ ਹੀ ਆ, ਪਰ ਬਟ ਇਹ ਹੈ ਕਿ ਮਤਲਬ ਛੋਟੇ ਬੰਦੇ ਲਈ ਠੀਕ ਨਹੀਂ ਆ। ਮਤਲਬ ਤਕੜਾ ਬੰਦਾ ਤੇ ਚਲੋ ਹਰ ਪ੍ਰਕਾਰ ਦਾ ਬੰਦਾ ਵਾ ਇਸ ਦੁਨੀਆ ਤੇ, ਉਹ ਪ੍ਰਕਾਰ ਦਾ ਕਰ ਸਕਦਾ, ਲੇਕਿਨ ਛੋਟੇ ਬੰਦੇ ਲਈ ਨਹੀਂ, ਮਤਲਬ ਉਹ ਔਖਾ ਹੈ।
ਜਿੱਦਾਂ ਤੁਸੀਂ ਸੋਚ ਕੇ ਆਏ ਹੋ ਕਿ 10 ਤੋਲੇ ਸੋਨਾ ਲੈਣਾ, ਅੱਜ ਮਤਲਬ ਆਣ ਕੇ ਵਿਚਾਰ ਤੇ ਬਣਿਆ ਹੋਊ ਕੁਛ ਘੱਟ ਖਰੀਦੀ ਹੈ, ਕਿਉਂਕਿ ਸਮਰੱਥਾ ਜੇਬ ਜਿਹੜੀ ਆ ਉਹ ਅਲਾਉ ਨਹੀਂ ਕਰਨ ਡਈ ਉਹਨਾਂ।
ਹਾਂਜੀ। ਵੇਖੋ ਸਰ, ਇਹ ਕੋਈ ਵੀ ਆਪਣਾ ਜੇਬ ਨੂੰ ਵੇਖ ਕੇ ਜਾਂ ਜਿੱਦਾਂ ਵੀ ਜਿੰਨਾ ਬੰਦੇ ਦੀ ਕਮਾਈ ਜਿਸ ਹਿਸਾਬ ਦੇ ਨਾਲ ਉਸ ਹਿਸਾਬ ਨਾਲ ਕਰਨਾ ਚਾਹੀਦਾ ਵਾ। ਬਾਕੀ ਅਸੀਂ ਮੰਨਦੇ ਆ ਕੰਮ ਜਿਹੜੇ ਉਹ ਤੇ ਉਸ ਹਿਸਾਬ ਦੇ ਨਾਲ ਉਹ ਨਾਲ ਕਰਨੇ ਪੈਂਦੇ ਆ, ਘਰ ਦੀ ਮਜਬੂਰੀਆਂ ਜਾਂ ਕਿਸ ਤਰ੍ਹਾਂ ਵੀ ਆ, ਪਰ ਵੇਖੋ ਜੇ ਸਮਾਜ ਨੂੰ ਤੇ ਦੇਖਿਆ ਜਾਏ ਤੇ ਉਸ ਹਿਸਾਬ ਦੇ ਨਾਲ ਤੇ ਕਰਨਾ ਪੈਂਦਾ ਹਰ ਚੀਜ਼ ਨੂੰ। ਇਹ ਚੀਜ਼ ਨੂੰ ਨਹੀਂ ਦੇਖਿਆ ਜਾਏਗਾ, ਚਲੋ ਹੈ ਤਾਂ ਗਲਤ ਆ, ਪਰ ਇੱਕ ਤੋਂ Diwali ਦਾ ਤਿਉਹਾਰ ਦੇ ਜਾਂ Diwali ਦੇ ਨੂੰ ਲੈ ਕੇ ਚੱਲ ਕੇ ਇੱਦਾਂ ਹੋ ਗਿਆ ਜਾਂ ਜਿੱਦਾਂ ਵੀ ਆ, ਪਰ ਇਹ ਜ਼ਿਆਦਾ ਜਿਹੜਾ ਹੋਇਆ ਸਹੀ ਨਹੀਂ ਆ ਵੈਸੇ, ਬਹੁਤ ਜ਼ਿਆਦਾ ਮਹਿੰਗਾਈ ਜਿਹੜੀ ਆ ਉਹ ਹੋਈ ਆ, ਹੋਣੀ ਚਾਹੀਦੀ ਨਹੀਂ।
ਇੱਥੇ ਸੋਨਾ ਖਰੀਦਣ ਆਏ ਨੇ ਮੈਡਮ ਅਖਵਿੰਦਰ ਕੌਰ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਸ ਤਰੀਕੇ ਦੇ ਨਾਲ ਮੈਮ ਸੋਨਾ ਇੰਨਾ ਮਹਿੰਗਾ ਹੋ ਗਿਆ ਵਾ, ਤੁਸੀਂ ਇਸ ਘਰੋਂ ਸੋਚ ਕੇ ਆਏ ਹੋਵੋਗੇ ਕਿ ਸੋਨੇ ਦੀ ਆਪਾਂ ਕੋਈ ਚੀਜ਼ ਲੈ ਕੇ ਆਉਣੀ ਆ, ਤੇ ਆਣ ਕੇ ਕੀ ਫੀਲ ਕੀਤਾ ਜਦੋਂ ਰੇਟ ਇਹਨਾਂ ਦੇ?
ਸਰ, ਪਹਿਲਾਂ ਤਾਂ ਰੇਟ ਵੇਖ ਹੀ ਹੈਰਾਨ ਰਹਿ ਗਏ, ਇੰਨਾ ਰੇਟ ਹਨਾ। ਚਲੋ ਜੇ ਇਹ ਚੀਜ਼ ਖਰੀਦਣ ਆਏ ਆ, ਅਸੀਂ ਸੋਚ ਕੇ ਆਏ ਕਿ ਚਲੋ ਇੰਨਾ ਕੁ ਖਰੀਦ ਲਾਂਗੇ, ਖਰੀਦ ਸਕਾਂਗੇ, ਪਰ ਖਰੀਦਣ ਦੀ ਸਮਰੱਥਾ ਨਹੀਂ ਹੁਣ। ਜਿਵੇਂ ਚਲੋ ਜਿੰਨੀ ਕੁ ਲੋੜ ਹੈਗੀ, ਹੁਣ ਜਿੰਨਾ ਕੁ ਖਰੀਦਿਆ ਜਾ ਸਕਦਾ ਓਨਾ ਖਰੀਦ ਲਾਂਗੇ। ਜਿਵੇਂ ਹੁਣ 1 ਲੱਖ ਤੋਂ ਉੱਪਰ ਹੀ ਚੱਲ ਗਿਆ ਵਾ ਇਹ ਗ੍ਰਾਮ, 1 ਗ੍ਰਾਮ, ਤੇ ਫਿਰ ਸੋਨਾ ਕਾਫੀ ਮਹਿੰਗਾ ਹੀ ਹੈ। ਮਤਲਬ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਜੋ ਹੋ ਚੁੱਕਿਆ ਵਾ। ਆਮ ਇਨਸਾਨ ਨਹੀਂ ਇਹਨੂੰ ਖਰੀਦ ਸਕਦਾ।
ਤੁਸੀਂ ਕਿਸੇ ਨੂੰ ਗਿਫਟ ਕਰਨ ਵਾਸਤੇ ਆਏ ਜਾਂ ਆਪਣੇ ਵਾਸਤੇ ਲੈਣ ਆਏ?
ਨਹੀਂ ਸਰ, ਅਸੀਂ ਇਨਵੈਸਟਮੈਂਟ ਵਾਸਤੇ ਆਏ ਸੀ ਵੀ ਥੋੜੀ ਜਿਹੀ ਕਰ ਲਈਏ, ਗਾਂਹ ਗਾਂਹ ਮਹਿੰਗਾਈ ਹੁੰਦੀ ਜਾ ਰਹੀ ਆ, ਵੀ ਲੋੜ ਤੇ ਰਹਿਣੀ ਇਹਦੀ ਸਦਾ, ਤੇ ਚਲੋ ਕੋਈ ਤੇ ਕੰਮ ਆ ਜਾਊਗਾ, ਇਸੇ ਸੋਚ ਕੇ ਆਏ ਸੀ ਆਪਾਂ।
ਵਿਆਹਾਂ ਸ਼ਾਦੀਆਂ 'ਚ ਅਕਸਰ ਗਿਫਟ ਦਿੰਦੇ ਹੁਣ?
ਸਰ, ਦੇਈਦਾ ਸੀ ਗਿਫਟ, ਪਰ ਹੁਣ ਜਿਵੇਂ ਸੋਨੇ ਦੇ ਰੇਟ ਜਾ ਰਹੇ ਆ ਤੇ ਉਹ ਤੇ ਸਮਰੱਥਾ ਨਿਕਲ ਜਾਣੀ ਹੱਥੋਂ ਬਾਹਰ, ਵੀ ਦੇ ਨਹੀਂ ਸਕਣਾ ਕਿਸੇ ਨੂੰ ਗਿਫਟ। ਇਹੀ ਹੈ ਗਵਰਨਮੈਂਟ ਸੋਚ ਸਕੇ ਵੀ ਸਸਤਾ ਹੋ ਜਾਏ ਤੇ ਸ਼ਾਇਦ ਵਿਆਹਾਂ ਸ਼ਾਦੀਆਂ ਤੇ ਗਿਫਟ ਕੀਤਾ ਜਾ ਸਕਦਾ, ਪਰ ਜਿਵੇਂ ਸੋਨੇ ਦੇ ਰੇਟ ਜਾ ਰਹੇ ਆ ਨਾ, ਵਿਆਹਾਂ 'ਚ ਮੈਨੂੰ ਲੱਗਦਾ ਸੋਨਾ ਹੀ ਬੰਦ ਹੋ ਜਾਣਾ ਪਾਉਣਾ। ਸਰ, ਸਾਦੇ ਕਰ ਲੈਣ ਫਿਰ ਹੋਰ। ਹੁਣ ਤੇ ਹੁਣ ਹੋਰ ਸਾਦਗੀ ਦੇ ਵਿੱਚ ਵਿਆਹ ਚੱਲ ਜਾਣੇ ਆ। ਪੈਲਸਾਂ ਦਾ ਹੀ ਨਹੀਂ ਖਰਚਾ ਮਾਣ ਹੁੰਦਾ ਤੇ ਬਾਕੀ ਤੇ ਗੱਲ ਹੀ ਬੜੀ ਦੂਰ ਦੀ ਰਹਿ ਗਈ। ਗੋਲਡ ਤੇ ਹੱਥੋਂ ਬਿਲਕੁਲ ਬਾਹਰ ਹੋ ਗਿਆ। ਬਿਲਕੁਲ ਸਿੰਪਲ ਵਿਆਹ ਕਰਨਗੇ ਤੇ ਫਿਰ ਲੋਕ ਬਚਣਗੇ ਇਹਨਾਂ ਚੀਜ਼ਾਂ ਤੋਂ। ਗਵਰਨਮੈਂਟ ਤੇ ਨਹੀਂ ਸੋਚਦੀ ਕਿਸੇ ਬਾਰੇ।
ਅੱਗੇ ਅਲਟਰ ਹੁੰਦਾ ਸੀ ਕਿ ਚਾਂਦੀ, ਚਾਂਦੀ ਵੀ ਬਹੁਤ ਜ਼ਿਆਦਾ ਮਹਿੰਗੀ ਹੋ ਗਈ।
ਚਾਂਦੀ ਵੀ ਸਰ ਇੱਕਦਮ ਰੇਟ ਇੰਨਾ ਹਾਈ ਹੋਇਆ, ਉਹਦੇ ਵਿੱਚ ਉਹਦਾ ਵੀ ਰੇਟ ਇੰਨਾ ਜ਼ਿਆਦਾ ਹਾਈ ਹੋ ਗਿਆ, ਉਹ ਵੀ ਬੰਦੇ ਦੀ ਪਹੁੰਚ ਬਾਹਰ ਹੋ ਜਾਣੀ ਹੈ ਜਿਸ ਤਰ੍ਹਾਂ ਇਹ ਜਾ ਰਹੇ ਚਾਂਦੀ ਦੇ ਰੇਟ ਹਾਈ ਅਪ ਹੋ ਰਹੇ ਆ। ਕੀ ਕਰ ਸਕਦੇ ਆ ਫਿਰ ਹੁਣ?
ਮਿਡਲ ਕਲਾਸ ਤੇ ਬਿਲਕੁਲ ਹੀ ਪਿੱਛੇ ਰਹਿ ਗਈ।
ਨਾ, ਮਿਡਲ ਕਲਾਸ ਤੇ ਖਰੀਦ ਹੀ ਨਹੀਂ ਸਕਦਾ ਹੁਣ, ਸੋਚ ਹੀ ਨਹੀਂ ਸਕਦਾ। ਜਿਹੜਾ ਪਿਛਲਾ ਜੇ ਕਿਸੇ ਕੋਲ ਹੈਗਾ ਕੋਈ ਉਹੀ ਵਰਤ ਲਊਗਾ, ਨਹੀਂ ਤੇ ਬਹੁਤ ਹਾਲਤ ਮਾੜੀ ਹੈ, ਨਹੀਂ ਖਰੀਦ ਸਕਦੇ।
ਸੋ ਮੈਮ ਦਾ ਕਹਿਣਾ ਹੈ ਕਿ ਮਿਡਲ ਕਲਾਸ ਦੇ ਤੇ ਬਿਲਕੁਲ ਹੀ ਪਹੁੰਚ ਤੋਂ ਬਾਹਰ ਹੋ ਗਿਆ। ਅਪਰ ਕਲਾਸ ਵਾਲੇ ਜ਼ਰੂਰ ਜਿਹੜੇ ਆ ਉਹ ਸੋਨਾ ਜਿਹੜੇ ਆ ਉਹ ਖਰੀਦ ਸਕਦੇ ਆ, ਲੇਕਿਨ ਵਿਆਹ ਸ਼ਾਦੀ ਜਿਹੜੇ ਆ ਹੁਣ ਸਾਦੇ ਕਰਨੇ ਪੈਣਗੇ ਔਰ ਕਰਨੇ ਵੀ ਚਾਹੀਦੇ ਆ। ਪਹਿਲਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਕਰਜ਼ਾ ਚੁੱਕ ਕੇ ਤੇ ਸੋਨਾ ਜਿਹੜਾ ਵਾ ਉਹ ਪਾਇਆ ਜਾਂਦਾ ਸੀ, ਲੇਕਿਨ ਜਿੰਨਾ ਸੋਨਾ ਮਹਿੰਗਾ ਹੋ ਗਿਆ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਗਿਆ। ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਘੁਮਾਣ ਬਟਾਲਾ, ਗੁਰਦਾਸਪੁਰ। ਕਿਹਾ ਜਾਵੇ ਤੇ ਖਾਨਦਾਨੀ ਮਸ਼ਹੂਰ ਸੋਨੇ ਦੇ ਕਾਰੋਬਾਰੀ ਨੇ ਲੁਥਰਾ ਸਾਹਿਬ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਲੁਥਰਾ ਸਾਹਿਬ, ਜਿਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਸੋਨਾ ਮਹਿੰਗਾ ਹੋ ਗਿਆ ਵਾ ਔਰ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ, ਇਹਦੇ ਤੇ ਕੋਈ ਵਿਕਰੀ ਤੇ ਫਰਕ ਪਿਆ?
ਉਹ ਇਸ ਤਰ੍ਹਾਂ ਹੀ ਹੈ, ਜਦੋਂ ਦਾ ਸੋਨਾ ਮਹਿੰਗਾ ਹੋ ਰਿਹਾ ਨਾ, ਉਹ ਸੇਲ ਜਿਹੜੀ ਹੈ ਨਾ ਉਹ ਘਟਦੀ ਜਾ ਰਹੀ ਹੈ। ਜਿਹੜੀ ਚੀਜ਼ ਅੱਗੇ ਇੱਕ ਤੋਲੇ ਦੀ ਬਣਦੀ ਸੀ, ਉਹ ਹੁਣ ਗਾਂਹ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਅੱਧੇ ਤੋਲੇ ਦੀ ਬਣਾ ਕੇ ਮੈਂ ਗੁਜ਼ਾਰਾ ਕਰਦਾ। ਉਹ ਜਿੰਨਾ ਵੀ ਅੱਗੇ ਸੋਨਾ ਵਿਕਦਾ ਸੀ, ਉਹਦੇ ਨਾਲੋਂ ਅੱਧਾ ਵਿਕਣਾ ਸੀ, ਤਕਰੀਬਨ 60% ਵਿਕਣਾ ਸ਼ੁਰੂ ਹੋ ਗਿਆ। ਜਿਹੜੀ ਤੋਲੇ ਦੀ ਚੀਜ਼ ਬਣਦੀ ਸੀ, ਹੁਣ 5-6 ਗ੍ਰਾਮ ਦੀ ਚੀਜ਼ ਤਿਆਰ ਹੁੰਦੀ ਪਈ ਹੈ। ਇਸ ਵਾਸਤੇ ਮੈਂ ਸਮਝਦਾ ਕਿ ਜੇ ਇਸੇ ਤਰ੍ਹਾਂ ਸੋਨਾ ਤੇਜ਼ ਹੁੰਦਾ ਗਿਆ ਤੇ ਜਿਹੜੇ ਮਾੜੇ ਬੰਦੇ ਦੀ ਜਿਹੜੀ ਇਹ ਪਹੁੰਚ ਤੋਂ ਬਾਹਰ ਹੋ ਗਿਆ ਦਾ ਸੋਨਾ, ਉਹ ਜੇ ਹੋਰ ਤੇਜ਼ ਹੋ ਗਿਆ ਤੇ ਮਾੜਾ ਬੰਦਾ ਲੈ ਨਹੀਂ ਸਕਦਾ। ਉਹ ਚੰਦ ਬੰਦਿਆਂ ਦੀ ਜੋ ਸੋਨਾ ਰਹਿ ਜਾਏਗਾ, ਆਮ ਬੰਦਾ ਨਹੀਂ ਸੋਨਾ ਲੈ ਸਕਦਾ।
ਤੇ ਇਹ ਪੋਜੀਸ਼ਨ ਇਹ ਹੈ ਕਿ ਜਿਸ ਤਰ੍ਹਾਂ ਤੇਜ਼ੀ ਆ ਰਹੀ ਹੈ, ਇਹ ਮੈਂ ਸਮਝਦਾ ਇਹ ਇੰਨੀ ਕੁ ਤੇਜ਼ੀ ਹੈ, ਪਤਾ ਹੀ ਕੁਛ ਨਹੀਂ ਕਿ ਇਹਦਾ ਭਾਅ ਜਿਹੜਾ ਨਾ ਕਿੱਥੋਂ ਤੱਕ ਪਹੁੰਚਣਾ। ਇਹ 2 ਲੱਖ ਰੁਪਏ ਤੱਕ ਇਸ ਵੇਲੇ ਰੌਲਾ ਹਰ ਪਬਲਿਕ ਦੇ ਵਿੱਚ, ਅਖਬਾਰਾਂ ਵੀ ਦੇ ਰਹੀ ਹੈ ਕਿ 2 ਲੱਖ ਰੁਪਏ ਤੋਲੇ ਦਾ ਹੋ ਜਾਣਾ। ਇਹ ਮੈਂ ਸਮਝਦਾ ਜੇ 2 ਲੱਖ ਰੁਪਏ ਤੋਲੇ ਦਾ ਹੋ ਗਿਆ ਤੇ ਫਿਰ ਉਹ ਸਾਡੇ ਕਾਰੋਬਾਰ ਨੂੰ ਵੀ ਸਾਨੂੰ ਬਹੁਤ ਵੱਡਾ ਅਸਰ ਪਏਗਾ। ਔਰ ਸਾਡੀ ਐਸੋਸੀਏਸ਼ਨ ਦਾ ਅਸੀਂ ਸੋਚਦੇ ਪਏ ਹਾਂ ਕਿ ਇਸ ਬਾਰੇ 'ਚ ਕੋਈ ਸਰਕਾਰ ਨਾਲ ਗੱਲ ਕੀਤੀ ਜਾਏ ਕਿ ਜਿਹਦੇ ਨਾਲ ਇਹ ਹੈ ਕਿ ਸੋਨੇ ਦੇ ਉੱਤੇ ਕੰਟਰੋਲ ਕੀਤਾ ਜਾਏ। ਜੇ ਕੰਟਰੋਲ ਨਾ ਕਰੇ ਤੇ ਇਹਨੇ ਲੋਕ ਜਿਹੜੇ ਦੁਕਾਨਦਾਰ ਜਿਹੜੇ ਨੇ ਉਹ ਬੇਕਾਰ ਹੋ ਜਾਣਗੇ। ਛੋਟੇ ਦੁਕਾਨਦਾਰਾਂ ਤੇ ਇੰਨਾ ਕੁ ਅਸਰ ਪਿਆ ਕਿ ਉਹ ਅੱਗੇ ਬੇਕਾਰੀ ਦੇ ਵਿੱਚ ਆ ਗਏ ਨੇ ਕਿ ਉਹਨਾਂ ਕੋਲ ਗਾਹਕ ਹੀ ਨਹੀਂ ਜਾਂਦਾ, ਕਿਉਂਕਿ ਗਾਹਕ ਜਿਹੜਾ ਉਹ ਇਹਦੇ ਛੋਟਾ ਗਾਹਕ ਸੀ ਉਹਨਾਂ ਕੋਲ, ਉਹ ਛੋਟੇ ਗਾਹਕ ਦੀ ਪਹੁੰਚ ਤੋਂ ਬਾਹਰ ਸੋਨਾ ਹੋ ਗਿਆ।
ਚਾਂਦੀ ਦੀ ਗੱਲ ਕੀਤੀ ਜਾਵੇ ਤੇ ਚਾਂਦੀ ਦਾ ਕਿੰਨਾ ਕੁ ਫਰਕ ਪਿਆ?
ਚਾਂਦੀ ਦੀ ਪੁੱਛੇ, ਚਾਂਦੀ ਅੱਜ ਤੱਕ ਇੰਨਾ ਕਦੀ ਵਧੀ ਨਹੀਂ ਸੀ। ਸੋਨਾ ਤੇ ਖੈਰ ਵੱਧਦਾ ਰਹਿੰਦਾ ਸੀ। ਚਾਂਦੀ ਇਹ ਪਤਾ ਨਹੀਂ ਕੀ ਡਿਮਾਂਡ ਚਾਂਦੀ ਦੀ ਨਿਕਲੀ ਹੈ, ਸਾਡੀ ਸਮਝ ਤੋਂ ਹੀ ਬਾਹਰ ਹੈ ਕਿ ਕੀ ਲੋੜ ਪਈ ਹੈ, ਸਰਕਾਰ ਨੂੰ ਲੋੜ ਪਈ ਹੈ ਜਾਂ ਕੋਈ ਮਸ਼ੀਨਰੀ ਬਣਨ ਦੇ ਵਿੱਚ ਇਹਦੀ ਜ਼ਰੂਰਤ ਆਈ ਹੈ। ਉਹਦੇ ਕਰਕੇ ਮੈਂ ਸਮਝਦਾ ਕਿ ਉਹ ਕੋਈ ਇੰਨੀ ਕੋਈ ਤੇਜ਼ੀ ਆਈ ਹੈ ਚਾਂਦੀ ਦੇ ਵਿੱਚ ਕਿ ਉਹ ਚਾਂਦੀ ਜਿਹੜੀ ਹੈ ਉਹਦੀ ਤੇ ਸੇਲ ਵੈਸੇ ਚਾਂਦੀ ਦਾ ਹੀ ਕੰਮ ਘੱਟ ਹੀ ਕਰਦੇ ਆ। ਬਾਕੀ ਇਹ ਹੈ ਕਿ ਚਾਂਦੀ ਦੀ ਸੇਲ ਦੇ ਵਿੱਚ ਹੀ ਫਰਕ ਆਇਆ, ਜਿਹੜੇ ਜਿਹੜੇ ਚਾਂਦੀ ਦੀਆਂ ਦੁਕਾਨਾਂ ਤੇ ਕੰਮ ਕਰਦੇ ਨੇ ਉਹਨਾਂ ਦੀ ਸੇਲਾਂ ਦੇ ਵਿੱਚ ਫਰਕ ਆਇਆ।
ਜੇ 5-6 ਮਹੀਨੇ ਦੀ ਗੱਲ ਕੀਤੀ ਜਾਵੇ ਤੇ ਸੋਨੇ ਦੇ ਵਿੱਚ ਲਗਭਗ ਕਿਸ ਰੇਟ ਤੋਂ ਲੈ ਕੇ ਤੇ ਹੁਣ ਕਿਸ ਰੇਟ ਤੱਕ ਪਹੁੰਚ ਗਿਆ ਤੇ ਚਾਂਦੀ ਦੇ?
ਇਹ ਮੈਂ ਸਮਝਦਾ ਕਿ ਰੇਟ ਜਿਹੜਾ ਨਾ ਇਸ ਵੇਲੇ ਹੈਗਾ 1,20,000-22,000 ਰੁਪਏ ਤੋਲੇ ਦਾ, 22 ਕੈਰਟ ਦਾ ਰੇਟ। ਤੇ ਇਹਦਾ ਪਹਿਲਾਂ ਇਹ ਤੋਂ 6 ਮਹੀਨੇ ਪਹਿਲਾਂ 80-82 ਹਜ਼ਾਰ ਰੁਪਏ ਰੇਟ ਸੀ, ਇੱਕਦਮ 40-50 ਹਜ਼ਾਰ ਰੁਪਈਆ ਤੋਲੇ ਪਿੱਛੇ ਵਧਿਆ। ਉਹ ਥੋੜੇ ਚਿਰ ਦੇ ਵਿੱਚ ਜੇ ਹੋਰ ਪਿੱਛੇ ਥੋੜਾ ਚੱਲਦੀ ਤੇ ਡਬਲ ਹੋ ਗਿਆ, ਕਿਉਂਕਿ ਪਹਿਲਾਂ ਇਹਦਾ ਰੇਟ 60,000, 62,000, 63,000 ਰੁਪਏ। ਤੇ ਇੱਕ ਡਬਲ ਵਾਲਾ ਕੰਮ, ਡਬਲ ਰੇਟ ਹੈ ਇਸ ਵੇਲੇ ਮਾਰਕੀਟ 'ਚ। ਔਰ ਮੇਰਾ ਡਬਲ ਅਲੀਏ ਦਾ ਇਹ ਨਹੀਂ ਕੋਈ ਪਤਾ ਕਿ ਡਬਲ ਨਾਲ ਕਿੱਥੇ ਅੱਗੇ ਚੱਲ ਜਾਣਾ। ਇਹਦੀ ਕੋਈ ਰੁਕਾਵਟ ਨਹੀਂ, ਕੋਈ ਸਰਕਾਰ ਨਹੀਂ ਕਹਿ ਰਹੀ ਕਿ ਸੋਨਾ ਇੱਥੋਂ ਤੱਕ ਪਹੁੰਚੇਗਾ, ਕੋਈ ਪਤਾ ਨਹੀਂ ਲੱਗਦਾ ਪਿਆ। ਇਸ ਵਾਸਤੇ ਸਾਰੇ ਲੋਕ ਪਰੇਸ਼ਾਨ ਨੇ, ਸਾਡੇ ਵਪਾਰੀ ਬੜੇ ਪਰੇਸ਼ਾਨ ਨੇ ਕਿ ਇੰਨਾ ਰੇਟ ਵੱਧਦਾ ਗਿਆ ਤੇ ਸਾਡੇ ਕਾਰੋਬਾਰ ਦੇ ਉੱਤੇ ਬਹੁਤ ਵੱਡਾ ਅਸਰ ਪਿਆ।
ਜੇ ਸਪੋਜ਼ ਕਰੋ ਜਿਸ ਤਰ੍ਹਾਂ ਤੁਸੀਂ ਭਵਿੱਖਬਾਣੀ ਕੀਤੀ ਕਿ 2 ਲੱਖ ਤੱਕ ਪਹੁੰਚ ਸਕਦਾ ਵਾ, ਜੇ ਪਹੁੰਚ ਜਾਂਦਾ, ਜੇ ਹੁਣ 40% ਤੁਹਾਡੇ ਬਿਜ਼ਨਸ ਤੇ ਘਾਟਾ ਪਿਆ ਵਾ ਤੇ ਉਹ ਫਿਰ ਇਹਦੇ ਮਤਲਬ ਘਾਟਾ ਜਿਹੜਾ ਬਹੁਤ ਜ਼ਿਆਦਾ ਡਬਲ ਹੋ ਜਾਏਗਾ।
ਹੁਣ ਮੈਂ ਸਮਝਦਾ ਕਿ ਇਹ 2 ਲੱਖ ਰੁਪਏ ਤੱਕ ਪਹੁੰਚ ਗਏ ਤੇ ਇਸ ਤਰ੍ਹਾਂ ਸੇਲ ਜਿਹੜੀ 40% ਘੱਟ ਜਾਂਦੀ ਹੈ ਔਰ ਗੌਰਮੈਂਟ ਨੂੰ ਜਿਹੜਾ ਸਾਡੇ ਟੈਕਸ ਜਾਂਦੇ ਸੀ, ਗੌਰਮੈਂਟ ਨੂੰ ਵੀ ਨੁਕਸਾਨ ਹੋਏਗਾ, ਕਿਉਂਕਿ ਇਹ 'ਚ ਇੰਨਾ ਟੈਕਸ ਜਾਂਦਾ ਸੀ ਕਿ ਜਦੋਂ ਰੇਟ ਹੀ ਘੱਟ ਇੰਨਾ ਤੇਜ਼ ਹੋ ਗਿਆ, ਗਾਹਕ ਰਹਿਣਾ ਨਹੀਂ, ਤੇ ਉਹ ਜਦੋਂ ਸੇਲਾਂ ਜਿਹੜੀਆਂ ਹੁਣ ਇਸ ਵੇਲੇ 60% ਬਾਈ 30% ਰਹਿ ਜਾਣੀ, ਤੇ ਸੇਲ ਜੋ ਫਰਕ ਪੈ ਜਾਣਾ ਤੇ ਉਹ ਟੈਕਸਾਂ ਨੂੰ ਵੀ ਫਰਕ ਪੈਣਾ। ਇਹ ਗੌਰਮੈਂਟ ਨੂੰ ਵਿਚਾਰ ਕਰਨਾ ਚਾਹੀਦਾ ਇਹਦੇ ਉੱਤੇ ਕਿ ਇੰਨਾ ਰੇਟ ਜਿਹੜਾ ਵੱਧਦਾ ਪਿਆ ਉਹਨੂੰ ਘਟਾਇਆ ਜਾਵੇ।
ਹੁਣ ਜਿਸ ਤਰੀਕੇ ਨਾਲ ਤੁਹਾਡੇ ਕੋਲ ਇੰਨੇ ਮੁਲਾਜ਼ਮ ਕੰਮ ਕਰਦੇ ਨੇ, ਜੇ ਇਸ ਤਰੀਕੇ ਨਾਲ ਬਿਜ਼ਨਸ ਡਾਊਨ ਆਉਂਦਾ ਤੇ ਆਮ ਜਿਹੜਾ ਛੋਟਾ ਕਾਰੀਗਰ ਤੁਹਾਡੇ ਕੋਲ ਕੰਮ ਕਰਦਾ ਸੀ ਉਹਦੇ ਉੱਤੇ ਵੀ ਬੜਾ ਅਸਰ ਪਿਆ।
ਦੇਖੋ, ਛੋਟੇ ਕਾਰੀਗਰ ਦੀ ਤੇ ਇਸ ਵੇਲੇ ਇਹ ਪੋਜੀਸ਼ਨ ਹੈ ਕਿ ਉਹ ਕੰਮ ਜੋ ਉਹਨਾਂ ਕੋਲ ਹੈ ਹੀ ਨਹੀਂ।
ਕਿਉਂਕਿ ਕੰਮ ਜਿਹੜਾ ਉਹ ਚਲਾ ਚਲਾ ਗਿਆ, ਵੱਡੀਆਂ ਮਸ਼ੀਨਾਂ ਨਾਲ ਕੰਮ ਤਿਆਰ, ਬੰਬੇ ਦਿੱਲੀ ਤਿਆਰ ਹੁੰਦਾ। ਇੱਥੋਂ ਦੇ ਜਿਹੜੇ ਕਾਰੀਗਰ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਪਿਆ। ਮੈਂ ਸਮਝਦਾ ਕਿ ਇਹ ਸਰਕਾਰ ਨੂੰ ਸੋਚਣਾ ਚਾਹੀਦਾ, ਇਸ ਤਰ੍ਹਾਂ ਬੇਕਾਰ ਹੋ ਜਾਣਗੇ। ਜਿਹੜੇ ਸਾਡੇ ਕੋਲ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਨਹੀਂ ਸਾਡੇ ਕੋਲ ਦਿੱਤੀਆਂ ਜਾਣਗੀਆਂ ਜੇ ਇਸ ਤਰ੍ਹਾਂ ਕਾਰੋਬਾਰ ਨੂੰ ਫਰਕ ਪਈ ਗਿਆ ਔਰ ਦੁਕਾਨਦਾਰ ਕੋਲ ਇਹ ਇਹ ਪ੍ਰੋਬਲਮ ਆਉਣੀ ਹੋਣੀ। ਇਸ ਵਾਸਤੇ ਮੈਂ ਸਮਝਦਾ ਸਰਕਾਰ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ ਕਿ ਇਹਦਾ ਕੋਈ ਹੱਲ ਕੱਢਿਆ ਜਾਏ। ਇਹ ਸਾਡੀ ਐਸੋਸੀਏਸ਼ਨ ਨਾਲ ਗੱਲ ਕੀਤੀ ਜਾਏ, ਸਾਡੇ ਪ੍ਰਧਾਨਾਂ ਨਾਲ ਗੱਲ ਕਰਕੇ ਇਹਦੇ ਬਾਰੇ ਵਿਚਾਰ ਕਰਨਾ ਚਾਹੀਦਾ।
ਸੋ ਸਾਫ਼-ਸਾਫ਼ ਕਹਿਣਾ ਵਾ ਕਿ ਜਿਸ ਤਰੀਕੇ ਦੇ ਨਾਲ 6 ਮਹੀਨੇ ਤੋਂ ਲੈ ਕੇ ਹੁਣ ਤੱਕ ਸੋਨਾ ਜਿਹੜਾ ਵਧਿਆ ਵਾ ਔਰ ਇੱਕ ਸਾਲ ਦੀ ਪੁਰਾਣੀ ਗੱਲ ਕੀਤੀ ਜਾਵੇ ਤੇ ਡਬਲ ਤੋਂ ਵੱਧ ਜਿਹੜਾ ਸੋਨੇ ਦਾ ਰੇਟ ਹੋ ਗਿਆ, ਜਿਹਦੇ ਨਾਲ ਆਉਣ ਵਾਲੇ ਵਿਆਹ ਦੇ ਸੀਜ਼ਨਾਂ ਵਿੱਚ ਗਰੀਬ ਵਿਅਕਤੀਆਂ ਵਾਸਤੇ ਜਿਹੜਾ ਵਾ ਉਹ ਸੋਨਾ ਪਹੁੰਚ ਤੋਂ ਬਿਲਕੁਲ ਹੀ ਬਾਹਰ ਹੋ ਗਿਆ। ਔਰ ਸਾਫ਼ ਤੌਰ ਤੇ ਇਹਨਾਂ ਦਾ ਇਹ ਵੀ ਕਹਿਣਾ ਕਿ ਜਿੱਥੇ ਛੋਟੇ ਜਿਹੜੇ ਕਾਰੀਗਰ ਸੀ ਉਹਨਾਂ ਦੇ ਉੱਤੇ ਵੀ ਬਹੁਤ ਜ਼ਿਆਦਾ ਪ੍ਰਭਾਵ ਪਿਆ ਔਰ ਛੋਟੇ ਦੁਕਾਨਦਾਰਾਂ ਦਾ ਜਿਹੜਾ ਕਿਤੇ ਨਾ ਕਿਤੇ ਵੇਖਿਆ ਜਾਵੇ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਨਜ਼ਰ ਆਇਆ। ਜਿਸ ਤਰੀਕੇ ਦੇ ਨਾਲ 40% ਦਾ ਇਹ ਦੱਸ ਰਹੇ ਨੇ ਕਿ ਸੋਨੇ ਦਾ ਜਿਹੜਾ ਕਾਰੋਬਾਰ ਦੇ ਉੱਤੇ ਫਰਕ ਪਿਆ ਵਾ, ਜੇ ਅਗਰ 2 ਲੱਖ ਨੂੰ ਹੋ ਜਾਂਦਾ ਤੇ ਇਹ 70 ਤੋਂ 80% ਬਿਜ਼ਨਸ ਦੇ ਵਿੱਚ ਫਰਕ ਪਵੇਗਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।